ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਮਾਵਾਂ ਠੰਡੀਆਂ ਛਾਂਵਾਂ। ਮਾਂ ਸ਼ਬਦ ਦੋ ਅੱਖਰਾਂ ਤੋਂ ਬਣਿਆ ਸ਼ਬਦ ਹੈ, ਪਰ ਇਸ ਮਾਂ ਸ਼ਬਦ ਦੀ ਮਹੱਤਤਾ, ਅਹਿਮੀਅਤ, ਖਾਸ ਸ਼ਖਸੀਅਤ, ਕਿੰਨਾ ਵੱਡਾ ਦਿਲ ਤੇ ਲਿਆਕਤ ਆ। ਇਸ ਰਹੱਸਮਈ ਮਾਂ ਤੇ ਜਦ ਤੱਕ ਦੁਨੀਆ ਰਹਿ ਗਈ, ਖੋਜ ਨਹੀਂ ਹੋ ਸਕਦੀ ਕਿ ਮਾਂ ਕੀ ਚੀਜ਼ ਹੈ। ਕੁਦਰਤ ਨੇ ਮਾਂ ਕਿੱਥੇ ਬੈਠ ਕੇ ਬਣਾਈ ਹੈ। ਮਾਂ ਇੱਕ ਬੱਚੇ ਨੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖ ਕੇ ਆਪਣੇ ਖੂਨ ਨਾਲ ਸਿੰਜਦੀ ਹੈ, ਫਿਰ ਅਸਹਿ ਪੀੜਾਂ ਝੱਲ ਕੇ ਬੱਚੇ ਨੂੰ ਜਨਮ ਦਿੰਦੀ ਹੈ। ਬੱਚੇ ਨੂੰ ਦੇਖ ਕੇ ਆਪਣਾ ਸਾਰਾ ਦਰਦ ਭੁੱਲ ਜਾਂਦੀ ਹੈ। ਕਹਿੰਦੇ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਉਸ ਦਾ ਆਪਣਾ ਵੀ ਦੁਬਾਰਾ ਜਨਮ ਹੁੰਦਾ ਹੈ। ਕਿੰਨੀ ਤਾਕਤਵਰ ਹੈ ਮਾਂ। ਕਹਿੰਦੇ ਮਾਂ ਦੇ ਦਿਲ ਦੀ ਗਹਿਰਾਈ ਤੇ ਸਮੁੰਦਰ ਦੇ ਪਾਣੀ ਦੀ ਗਹਿਰਾਈ ਕੋਈ ਨਾਪ ਨਹੀਂ ਸਕਿਆ। ਜਿਵੇਂ ਸਮੁੰਦਰ ਆਪਣੇ ਅੰਦਰ ਬਹੁਤ ਕੁਝ ਸਮਾਈ ਬੈਠਾ ਹੈ, ਬਹੁਤ ਉੱਚੀਆਂ ਛੱਲਾਂ ਵੱਜਦੀਆਂ ਹਨ, ਫਿਰ ਸ਼ਾਂਤ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਮਾਂ ਵੀ ਆਪਣੇ ਦਿਲ ਵਿੱਚ ਬਹੁਤ ਕੁਝ ਸਮਾ ਲੈਂਦੀ ਹੈ, ਆਪਣੀ ਸਾਰੀ ਜ਼ਿੰਦਗੀ ਬੱਚਿਆਂ ਤੋਂ ਨਿਛਾਵਰ ਕਰ ਦਿੰਦੀ ਹੈ। ਇੱਕ ਕਵੀ ਨੇ ਕਿਹਾ ਹੈ, ਬੱਚਿਆਂ ਦਾ ਦੁੱਖ ਮਾਂ ਹੈ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਸੌਂਦੀ। ਇਸ ਦੁਨੀਆ ਵਿੱਚ ਜਿੰਨੇ ਰਿਸ਼ਤੇ ਸਭ ਝੂਠੇ ਤੇ ਬੇਰੂਪ, ਮਾਂ ਦਾ ਰਿਸ਼ਤਾ ਸਭ ਤੋਂ ਉੱਚਾ, ਮਾਂ ਹੈ ਰੱਬ ਦਾ ਰੂਪ। ਅੱਜ ਕੱਲ੍ਹ ਜੋ ਵਿਦੇਸ਼ ਜਾਣ ਦਾ ਦੌਰ ਚੱਲ ਰਿਹਾ ਹੈ, ਇਸ ਵਿੱਚ ਤਾਂ ਬਹੁਤ ਛੋਟੀ ਉਮਰ ਵਿੱਚ ਮੁੰਡੇ ਕੁੜੀਆਂ ਮਾਵਾਂ ਨੂੰ ਛੱਡ ਕੇ ਬਾਹਰ ਜਾ ਰਹੇ ਨੇ। ਬੱਚਿਆਂ ਕੋਲੋਂ ਮਾਂ ਦਾ ਪਿਆਰ ਹੰਢਾਉਣ ਦਾ ਮੌਕਾ ਹੀ ਖੋਹਿਆ ਜਾ ਰਿਹਾ ਹੈ। ਕੀ ਹੁੰਦੀ ਹੈ 18 ਸਾਲ ਦੀ ਉਮਰ, ਬੱਚੇ ਬਾਹਰ ਜਾਣ ਲੱਗ ਗਏ ਹਨ। ਬੱਚੇ ਤੇ ਮਾਵਾਂ ਤਰਸਦੇ ਨੇ ਮਾਂ ਦੇ ਪਿਆਰ ਨੂੰ। ਕੁੜੀਆਂ ਮਾਂ ਦੇ ਬਹੁਤ ਕਰੀਬ ਹੁੰਦੀਆਂ ਨੇ। ਕੁੜੀਆਂ ਦਾ ਪੇਕਾ ਘਰ ਮਾਵਾਂ ਨਾਲ ਹੀ ਹੁੰਦਾ ਹੈ। ਮਾਂ ਕਦੇ ਮਰਦੀ ਨਹੀਂ, ਹਮੇਸ਼ਾ ਦਿਲ ਵਿੱਚ ਵਸਦੀ ਹੈ। ਮੈਂ ਦਾਦੀ ਬਣ ਗਈ ਹਾਂ, ਪਰ ਮਾਂ ਕਦੇ ਨਹੀਂ ਭੁੱਲਦੀ। ਜਦੋਂ ਵੀ ਦਿਲ ਉਦਾਸ ਹੁੰਦਾ ਹੈ ਤਾਂ ਦਿਲ ਕਰਦਾ ਮਾਂ ਹੋਵੇ ਤਾਂ ਮੇਰੀ ਗੱਲ ਸੁਣੇ, ਮੈਂ ਉਹਦੇ ਨਾਲ ਰੱਜ ਕੇ ਗੱਲਾਂ ਕਰਾਂ। ਜੋ ਠੰਡ ਮਾਂ ਨਾਲ ਗੱਲਾਂ ਕਰਕੇ ਪੈਂਦੀ ਹੈ, ਉਹ ਸ਼ਾਇਦ ਕਿਸੇ ਨਾਲ ਨਹੀਂ ਪੈਂਦੀ। ਮਾਵਾਂ ਕਦੇ ਨਹੀਂ ਮਰਦੀਆਂ, ਹਮੇਸ਼ਾ ਦਿਲ ਵਿੱਚ ਵਸਦੀਆਂ ਤੇ ਮਾਵਾਂ ਦੀ ਵੱਧ ਤੋਂ ਵੱਧ ਕਦਰ ਕਰਨੀ ਚਾਹੀਦੀ ਏ। ਮਾਵਾਂ ਠੰਡੀਆਂ ਛਾਂਵਾਂ, ਮਾਵਾਂ ਠੰਡੀਆਂ ਛਾਂਵਾਂ।